ਨਾਲੇ ਪੁੱਤ, ਤੈਂ ਇਹ ਗੱਲਾਂ ਤੋਂ ਕੀ ਲੈਣਾ?
ਤਾਇਆ, ਲੈਣਾ ਤਾਂ ਮੈਂ ਕੀ ਆ, ਜਦੋਂ ਤਾਂ ਮੈਨੂੰ ਬਾਪੂ ਨੇ ਦੱਸਿਆ ਨਾ ਤੇਰੇ ਬਾਰੇ, ਜਦੋਂ ਵੀ ਮੈਂ ਤੈਨੂੰ ਕਿਸੇ ਪਾਸੇ ਦੇਖ ਲਾਂ ਤੁਰੇ ਆਉਂਦੇ ਨੂੰ, ਬਹਿੰਦੇ ਨੂੰ, ਬਾਹਲਾ ਮਨ ਭਰ ਆਉਂਦਾ ਤਾਇਆ। ਦੱਸ ਦੇ ਮੈਨੂੰ ਕੀ ਗੱਲ ਹੋ ਗਈ ਤਾਇਆ? ਹੈਂ ਤਾਇਆ, ਦੱਸ ਦੇ। ਕਈ ਵਾਰੀ ਪਤਾ ਵੀ ਕੀ ਗੱਲ ਹੁੰਦੀ ਆ, ਮੈਨੂੰ ਐ ਲੱਗਦਾ ਵੀ ਤੇਥੋਂ ਸਿੱਖਣ ਨੂੰ ਮਿਲੂ ਕੁਛ ਨਾ ਕੁਛ। ਕਿਤੇ ਮੈਂ ਨਾ ਉਹ ਗਲਤੀ ਕਰ ਬੈਠਾ, ਕੋਈ ਹੋਰ ਨਾ ਗਲਤੀ ਕਰ ਲੇ। ਹੈਂ ਤਾਇਆ, ਇੰਨਾ ਤੁਹਾਡਾ ਪਿਆਰ ਹੁੰਦਾ ਸੀ ਭਾਈਆਂ ਦਾ, ਹੈਂ ਕੋਈ ਨਾ ਕੋਈ ਤਾਂ ਗੱਲ ਹੋਈ ਹੋਊ, ਦੱਸ ਦੇ ਯਾਰ ਤਾਇਆ, ਐ ਕਿਉਂ ਕਰਦਾ? ਮਨ ਦਾ ਬੋਝ ਹਲਕਾ ਹੋ ਜਾਊਗਾ, ਦੱਸ ਦੇ। ਸਿਰ ਤੇ ਬੋਝ ਚੱਕੀ ਫਿਰਦਾ, ਦੱਸ ਦੇ ਕਰਾਂ।
ਛੱਡ ਪੁੱਤ, ਤੈਂ ਇਹ ਗੱਲਾਂ ਤੋਂ ਕੀ ਲੈਣਾ?
ਤਾਇਆ ਦੱਸ ਦੇ, ਐ ਕਿਉਂ ਕਰਦਾ ਹੁੰਦਾ? ਦੱਸ ਦੇ, ਮੈਨੂੰ ਬਾਪੂ ਨੇ ਪੂਰੀ ਗੱਲ ਨਹੀਂ ਦੱਸੀ।
ਉਹ ਪੁੱਤ, ਦੱਸਣ ਨੂੰ ਮੇਰੇ ਪੱਲੇ ਹੈ ਵੀ ਕੀ ਹੈ, ਮੈਂ ਤੈਨੂੰ ਦੱਸਾਂ?
ਤਾਇਆ ਦੱਸ ਦੇ, ਮੈਨੂੰ ਨਹੀਂ ਦੱਸੇਗਾ ਹੋਰ ਕਿਹਨੂੰ ਦੱਸੇਗਾ? ਦੱਸ ਦੇ ਤਾਇਆ ਬਣ ਕੇ, ਅੱਜ ਦੱਸ ਦੇ।